ਹਾਂਜੀ, ਸੋਸ਼ਲ ਮੀਡੀਆ ਤੇ ਨਾ ਮੈਂ ਕਾਫੀ ਇਸ ਤਰ੍ਹਾਂ ਦੇ ਪੰਜਾਬੀ ਵੀਰਾਂ ਦੀ ਵੀਡੀਓ ਦੇਖ ਰਿਹਾ ਜਿਹੜੇ ਕਿ ਕੈਨੇਡਾ ਆਏ ਨੇ, ਚਾਰ ਸਾਲ ਲਾਏ, ਕਿਸੇ ਨੇ ਪੰਜ ਸਾਲ ਲਾਏ, ਉਸ ਤੋਂ ਬਾਅਦ ਕੀ ਉਹ ਪੱਕੇ ਤੌਰ ਤੇ ਜਿਹੜਾ ਪੰਜਾਬ ਵਾਪਸ ਮੁੜ ਗਏ। ਉੱਥੇ ਜਾ ਕੇ ਕੀ ਆਪਦੇ ਦੋ ਕਿੱਲਿਆਂ ਵਿੱਚ, ਕੋਈ ਚਾਰ ਕਿੱਲਿਆਂ ਵਿੱਚ ਸਬਜ਼ੀ ਬੀਜ ਲਈ, ਕਿਸੇ ਨੇ ਕੋਈ ਕੰਮ ਕਰਨ ਲੱਗਿਆ, ਕੋਈ ਕੋਈ। ਤੇ ਚਲੋ ਇਹ ਗੱਲ ਮਾੜੀ ਨਹੀਂ ਕਿ ਤੁਸੀਂ ਕੈਨੇਡਾ ਆਏ, ਇੱਥੇ ਚਾਰ ਸਾਲ ਲਾਏ, ਪੰਜ ਸਾਲ ਲਾਏ ਤੇ ਵਾਪਸ ਗਏ, ਫਿਰ ਉੱਥੇ ਆਪਦਾ ਵਧੀਆ ਕੰਮ ਚਲਾ ਲਿਆ, ਕੋਈ ਮਾੜੀ ਗੱਲ ਨਹੀਂ। ਪਰ ਜਿਹੜੀ ਮਾੜੀ ਗੱਲ ਹੈ, ਜਿਹੜੀ ਮੈਂ ਲੋਕਾਂ ਦੀਆਂ ਵੀਡੀਓ ਵਿੱਚ ਜਿਹੜੀ ਗੱਲ ਦੇਖ ਰਿਹਾ ਜਾਂ ਜਿਹੜੀ ਗੱਲ ਸੁਣ ਰਿਹਾ, ਉਹ ਇਹ ਆ ਕਿ ਬਹੁਤ ਸਾਰੇ ਲੋਕ ਨਾ ਜਿਹੜੇ ਵੀਡੀਓ ਬਣਾ ਬਣਾ ਪਾਉਂਦੇ ਨੇ, ਜਿਹੜੇ ਕੈਨੇਡਾ ਤੋਂ ਵਾਪਸ ਗਏ ਨੇ, ਤਾਂ ਉਹ ਕੀ ਕਹਿੰਦੇ ਆ ਕਿ ਕੈਨੇਡਾ ਤਾਂ ਬਹੁਤ, ਉੱਥੋਂ ਦੀ ਜ਼ਿੰਦਗੀ ਬਹੁਤ ਔਖੀ ਆ, ਉੱਥੇ ਤਾਂ ਅਸੀਂ ਜਿਹੜਾ ਵੀਹ ਵੀਹ ਘੰਟੇ ਵੀ ਦਿਨ 'ਚ ਕੰਮ ਕਰਦੇ ਆ, ਉੱਥੇ ਸਵੇਰ ਇੰਨਾ ਟਾਈਮ ਸਾਨੂੰ ਉੱਠਣਾ ਪੈਂਦਾ, ਅਸੀਂ ਤਾਂ ਪੰਜਾਬ 'ਚ ਰਹਿ ਕੇ, ਇੰਡੀਆ ਵਿੱਚ ਰਹਿ ਕੇ ਕੀ ਆ ਇੰਨੇ ਮਤਲਬ ਬਾਰਾਂ ਘੰਟੇ ਕੰਮ ਕਰਕੇ ਵਧੀਆ ਰੋਟੀ ਕਮਾ ਸਕਦੇ ਹਾਂ, ਵਧੀਆ ਪੈਸੇ ਕਮਾ ਸਕਦੇ ਹਾਂ, ਅਸੀਂ ਆਪਦੇ ਮਾਂ ਪਿਓ ਕੋਲ ਰਹਿ ਸਕਦੇ ਹਾਂ, ਭੈਣ ਭਰਾਵਾਂ ਨਾਲ ਵਰਤ ਸਕਦੇ ਹਾਂ। ਤੇ ਇਦਾਂ ਦੀਆਂ ਬਹੁਤ ਸਾਰੀਆਂ ਖੂਬੀਆਂ ਜਿਹੜੀਆਂ ਪੰਜਾਬ ਦੀਆਂ ਗਿਣਾਉਂਦੇ ਨੇ ਉਹ ਬੰਦੇ, ਤੇ ਦੂਜੇ ਪਾਸੇ ਕੀ ਹੈ, ਕੈਨੇਡਾ ਨੂੰ ਭੰਡਦੇ ਨੇ। ਪਰ ਇੱਕ ਗੱਲ ਹੈ, ਜੋ ਵੀ ਤੁਹਾਡੇ ਕੋਲ ਅੱਜ ਸੋਚ ਹੈ ਕਿ ਅਸੀਂ ਪੰਜਾਬ ਵਿੱਚ ਇਹ ਕੰਮ ਕਰ ਸਕਦੇ ਹਾਂ, ਕਿ ਸਾਡੇ ਕੋਲ ਇੰਨਾ ਪੋਟੈਂਸ਼ੀਅਲ ਹੈ, ਅਸੀਂ ਕੀ ਆ ਮਤਲਬ ਇੰਨੀ ਮਿਹਨਤ ਕਰ ਸਕਦੇ ਹਾਂ, ਇਹ ਸਾਰਾ ਜਨੂੰਨ ਤੁਹਾਡੇ ਕੋਲ ਆਇਆ ਕਿੱਥੋਂ? ਜੋ ਤੁਹਾਡੇ ਵਿੱਚ ਕਲਾ ਪਈ ਸੀ, ਉਹ ਕਲਾ ਨੂੰ ਜਗਾਇਆ ਕਿਹਨੇ? ਤਾਂ ਗਿਆਨ ਦੋ ਤਰ੍ਹਾਂ ਦਾ ਹੁੰਦਾ, ਇੱਕ ਗਿਆਨ ਉਹ ਹੁੰਦਾ ਜਿਹੜਾ ਸਾਨੂੰ ਕਿਸੇ ਤੋਂ ਸਿੱਖ ਕੇ ਆਉਂਦਾ, ਕੋਈ ਸਾਨੂੰ ਟੀਚਰ ਸਿਖਾ ਦਿੰਦਾ, ਕੋਈ ਸਾਡਾ ਤੁਸੀਂ ਲਾ ਲਓ ਭੈਣ ਭਰਾ ਸਿਖਾ ਦਿੰਦਾ, ਮਾਂ ਪਿਓ ਸਿਖਾ ਦਿੰਦਾ, ਇੱਕ ਗਿਆਨ ਉਹ ਹੁੰਦਾ। ਪਰ ਦੂਜਾ ਗਿਆਨ ਉਹ ਹੁੰਦਾ ਜਿਹੜਾ ਅਸੀਂ ਆਪਣੇ ਆਪ ਵਿੱਚ ਸਿੱਖਦੇ ਹਾਂ, ਧੱਕੇ ਖਾ ਕੇ ਸਿੱਖਦੇ ਹਾਂ, ਅੰਦਰ ਬਾਹਰ ਨਿਕਲ ਕੇ ਸਿੱਖਦੇ ਹਾਂ, ਆਪਣੇ ਆਪ ਤੋਂ ਸਿੱਖਦੇ ਹਾਂ। ਤਾਂ ਜਿਹੜੀਆਂ ਇਹ ਬਾਹਰਲੀਆਂ ਕੰਟਰੀਆਂ ਨੇ, ਕੈਨੇਡਾ, ਅਮਰੀਕਾ, ਯੂਕੇ ਆ ਜਾਂ ਹੋਰ ਵੀ ਜਿੰਨੀਆਂ ਵੀ, ਸਾਊਦੀ ਅਰਬ ਜਾਂਦੇ ਨੇ ਲੋਕ, ਮਲੇਸ਼ੀਆ ਜਾਂਦੇ ਨੇ, ਪੰਜ ਪੰਜ ਸਾਲ ਲਾਉਂਦੇ ਨੇ, ਚਾਰ ਚਾਰ ਸਾਲ ਲਾਉਂਦੇ ਨੇ, ਤਾਂ ਜਿਹੜੀਆਂ ਚੀਜ਼ਾਂ ਉਹ ਉੱਥੇ ਰਹਿ ਕੇ ਸਿੱਖਦੇ ਆ ਨਾ, ਤਾਂ ਉਹ ਘਰੇ ਰਹਿ ਕੇ ਨਹੀਂ ਸਿੱਖ ਸਕਦੇ। ਤਾਂ ਉਹੀ ਜਿਹੜੇ ਵੀਰ ਸਾਡੇ ਪੰਜਾਬ ਜਾ ਕੇ ਵਾਪਸ ਉੱਥੇ ਪੱਕੇ ਤੌਰ ਤੇ ਕੰਮ ਕਰਨ ਲੱਗ ਜਾਂਦੇ ਨੇ, ਕੈਨੇਡਾ ਵਾਪਸ ਨਹੀਂ ਮੁੜਦੇ ਤੇ ਉੱਥੇ ਆਪਦਾ ਪੰਜਾਬ ਹੀ ਜਿਹੜਾ ਕੰਮ ਚਲਾਉਂਦੇ ਨੇ। ਤਾਂ ਜਿੰਨਾ ਵੀ ਤੁਹਾਡੇ ਵਿੱਚ ਹੁਣ ਮੋਟੀਵੇਸ਼ਨ ਹੈ, ਜਿੰਨਾ ਵੀ ਤੁਹਾਡੇ ਕੋਲ ਕੰਮ ਕਰਨ ਦੀ ਇੱਕ ਕਲਾ ਆ ਗਈ ਹੈ, ਸਕਿੱਲ ਆ ਗਈ ਹੈ, ਪੈਸੇ ਕਮਾਉਣ ਦਾ ਜਿਹੜਾ ਤੁਹਾਨੂੰ ਹਿਸਾਬ ਆ ਗਿਆ, ਤਾਂ ਉਹ ਸਾਰਾ ਤੁਸੀਂ ਕੀ ਆ ਚਾਰ ਪੰਜ ਸਾਲ ਜਿਹੜੇ ਤੁਸੀਂ ਕੈਨੇਡਾ ਜਾਂ ਅਮਰੀਕਾ ਕਿਸੇ ਵੀ ਕੰਟਰੀ ਵਿੱਚ ਲਾਏ ਨਾ, ਤਾਂ ਉਹ ਤੁਹਾਨੂੰ ਉਸ ਕੰਟਰੀ ਨੇ ਹੀ ਸਿਖਾਇਆ। ਤਾਂ ਆਪਾਂ ਕੀ ਕਰਦੇ ਹਾਂ, ਜਿਹੜੀ ਕੰਟਰੀ ਤੋਂ ਅਸੀਂ ਸਿੱਖਿਆ ਤਾਂ ਉਸੇ ਨੂੰ ਹੀ ਜਾ ਕੇ ਕੀ ਆ ਵਾਪਸ ਭੰਡੀ ਜਾਂਦੇ ਹਾਂ। ਪਰ ਤੁਸੀਂ ਇੱਕ ਹੋਰ ਹਿਸਾਬ ਲਾ ਲਓ, ਜੇ ਤੁਸੀਂ ਕੈਨੇਡਾ ਆਏ ਨਾ ਹੁੰਦੇ, ਕੀ ਤੁਸੀਂ ਪੰਜਾਬ ਰਹਿ ਕੇ ਇੱਦਾਂ ਦੀ ਕਲਾ ਤੁਹਾਡੇ ਵਿੱਚ ਇੰਨਾ ਮੋਟੀਵੇਸ਼ਨ ਜਿਹੜਾ ਡਿਵੈਲਪ ਕਰ ਲੈਂਦੇ? ਜੋ ਤੁਹਾਡੇ ਵਿੱਚ ਸਕਿੱਲ ਸੀਗੇ ਉੱਥੇ ਹੀ ਉਹ ਚੀਜ਼ਾਂ ਬਾਹਰ ਨਿਕਲ ਆਉਂਦੀਆਂ। ਤਾਂ ਬਹੁਤ ਸਾਰੇ ਲੋਕ ਕੀ ਆ ਇੰਡੀਆ ਵਿੱਚ, ਪੰਜਾਬ ਵਿੱਚ ਰਹਿ ਕੇ ਵੀ ਆਪਦੀ ਇੱਦਾਂ ਦੀ ਕਲਾ ਨੂੰ ਬਾਹਰ ਕੱਢ ਲੈਂਦੇ ਨੇ। ਹੁਣ ਸਾਨੂੰ ਕੀ ਆ, ਭਈਆਂ ਨਾਲ ਹਮੇਸ਼ਾ ਨਫ਼ਰਤ ਰਹੀ ਆ ਪੰਜਾਬੀਆਂ ਨੂੰ, ਕਿਉਂਕਿ ਉਹ ਕੀ ਆ ਪੰਜਾਬ ਵਿੱਚ ਆ ਕੇ ਆ ਬਹੁਤ ਸਾਰੇ ਪੈਸੇ ਕਮਾਉਂਦੇ ਨੇ, ਘਰ-ਬਾਰ ਬਣਾ ਲੈਂਦੇ ਨੇ, ਜ਼ਮੀਨਾਂ ਜਾਇਦਾਦਾਂ ਬਣਾ ਲੈਂਦੇ ਨੇ। ਕਿਉਂ ਬਣਾ ਲੈਂਦੇ ਨੇ? ਕਿਉਂਕਿ ਜੋ ਕੁਛ ਅਸੀਂ ਕੈਨੇਡਾ ਆ ਕੇ ਕਰਦੇ ਆ ਉਹ ਪੰਜਾਬ 'ਚ ਆ ਕੇ ਕਰ ਲੈਂਦੇ ਨੇ। ਕੀ ਕਰਦੇ ਆ ਕਿ ਰਾਤ ਨੂੰ ਤਿੰਨ ਤਿੰਨ ਚਾਰ ਚਾਰ ਵਜੇ ਉੱਠਦੇ ਆ, ਲੇਟ ਸੌਂਦੇ ਆ ਬਾਰਾਂ ਬਾਰਾਂ ਵਜੇ ਤੱਕ, ਗਿਆਰਾਂ ਗਿਆਰਾਂ ਵਜੇ ਤੱਕ। ਤਾਂ ਉਹੀ ਸਾਰਾ ਕੁਛ ਕੀ ਆ ਅਸੀਂ ਇੱਥੇ ਕਰਦੇ ਆ ਕੈਨੇਡਾ ਵਿੱਚ। ਅਸੀਂ ਵੀ ਆ ਜਿਹੜਾ ਕੀ ਕਰਦੇ ਆ ਕੈਨੇਡਾ ਵਿੱਚ ਸੁਬਾਹ ਜਲਦੀ ਉੱਠਦੇ ਆ, ਸ਼ਾਮ ਨੂੰ ਰਾਤ ਨੂੰ ਲੇਟ ਸੌਂਦੇ ਆ, ਜਿੱਥੇ ਵੀ ਸਾਨੂੰ ਛੋਟਾ ਮੋਟਾ ਕੰਮ ਮਿਲਦਾ ਉਹ ਅਸੀਂ ਕਰਦੇ ਆ। ਤਾਂ ਇਹ ਸਾਰੀਆਂ ਚੀਜ਼ਾਂ ਸਾਨੂੰ ਪੰਜਾਬ ਰਹਿ ਕੇ ਨਹੀਂ ਪਤਾ ਲੱਗਦੀਆਂ, ਕਿਉਂਕਿ ਉੱਥੇ ਸਾਨੂੰ ਕੋਈ ਮਜਬੂਰੀ ਨਹੀਂ ਹੁੰਦੀ। ਹੁਣ ਅਸੀਂ ਕੈਨੇਡਾ ਆਏ ਆ, ਇੱਥੇ ਕੀ ਆ ਤੀਹ ਚਾਲੀ ਲੱਖ ਰੁਪਈਆ ਬੰਦਾ ਲਾ ਦਿੰਦਾ। ਤਾਂ ਹੁਣ ਪਤਾ ਵੀ ਅਸੀਂ ਨਾ ਤਾਂ ਉਹ ਪੈਸੇ ਕਮਾਏ ਬਿਨਾਂ ਵਾਪਸ ਜਾ ਸਕਦੇ ਹਾਂ, ਤੇ ਚਾਰ ਪੰਜ ਸਾਲ ਬੰਦਾ ਇੱਧਰ ਜਦੋਂ ਆਉਂਦਾ ਲਾ ਹੀ ਦਿੰਦਾ। ਤਾਂ ਜਿਹੜਾ ਉਹ ਚਾਰ ਪੰਜ ਸਾਲਾਂ ਵਿੱਚ ਤੁਹਾਨੂੰ ਗਿਆਨ ਆਉਂਦਾ ਉਹ ਤੁਸੀਂ ਕਿਸੇ ਕਿਤਾਬ ਤੋਂ ਨਹੀਂ ਸਿੱਖ ਸਕਦੇ, ਕਿਸੇ ਬੰਦੇ ਤੋਂ ਨਹੀਂ ਸਿੱਖ ਸਕਦੇ। ਇਹ ਕੀ ਆ ਤੁਹਾਨੂੰ ਆਪਣੇ ਆਪ ਨੂੰ ਇਹ ਚੀਜ਼ ਦਾ ਜਿਹੜਾ ਅਹਿਸਾਸ ਹੁੰਦਾ। ਤਾਂ ਜਿਹੜੀਆਂ ਚੀਜ਼ਾਂ ਕੁਝ ਲੋਕਾਂ ਲਈ ਕੀ ਆ ਕੰਟਰੀ ਆ ਜਿਹੜੀ ਕੈਨੇਡਾ ਲਾ ਲਓ, ਅਮਰੀਕਾ, ਯੂਕੇ, ਇਹ ਕੀ ਆ ਦੇਸ਼ ਹੈ, ਪਰ ਇਹ ਸਿਰਫ ਇੱਕ ਦੇਸ਼ ਨਹੀਂ, ਇਹ ਕੀ ਆ ਟੀਚਰ ਨੇ, ਗੁਰੂ ਨੇ, ਜੋ ਤੁਹਾਨੂੰ ਉਹ ਗਿਆਨ ਆਪਣੇ ਆਪ ਵਿੱਚ ਸਿੱਖਣ ਲਈ ਤੁਹਾਨੂੰ ਕੀ ਆ ਮੋਟੀਵੇਟ ਕਰਦੇ ਆ ਜਿਹੜਾ ਤੁਸੀਂ ਕਿਸੇ ਤੋਂ ਨਹੀਂ ਸਿੱਖ ਸਕਦੇ। ਤਾਂ ਮੈਂ ਬਹੁਤ ਸਾਰੀਆਂ ਵੀਡੀਓ ਦੇਖਦਾ ਇੱਕ ਭਰਾ ਦੀਆਂ, ਖਾਸ ਕਰਕੇ ਉਹਦੀਆਂ, ਉਹ ਕੈਨੇਡਾ ਤੋਂ ਵਾਪਸ ਗਿਆ, ਮੇਰੇ ਫੇਸਬੁੱਕ ਤੇ ਉਹਦੀਆਂ ਕਾਫੀ ਵੀਡੀਓ ਆਉਂਦੀਆਂ ਰਹਿੰਦੀਆਂ। ਤਾਂ ਉਹ ਕੈਨੇਡਾ ਬਾਰੇ ਕਾਫੀ ਬੋਲਦਾ ਕਿ ਉੱਥੇ ਕੀ ਆ, ਉੱਥੇ ਪਰਚੇਜ਼ ਜਿਹੜੀ ਪਾਵਰ ਆ ਉਹ ਅਲੱਗ ਆ, ਆਪਣੇ ਇੰਡੀਆ ਦੀ ਅਲੱਗ ਹੈ। ਤਾਂ ਚਲੋ ਮੰਨਦੇ ਹਾਂ ਸਾਰੀਆਂ ਚੀਜ਼ਾਂ, ਪੈਸੇ ਨੂੰ ਇੱਕ ਤਰਫ ਛੱਡ ਦਿਓ, ਪੈਸੇ ਤੋਂ ਇਲਾਵਾ ਤੁਸੀਂ ਇੱਕ ਗੱਲ ਸੋਚੋ, ਜੋ ਤੁਹਾਡੇ ਵਿੱਚ ਅੱਜ ਜਜ਼ਬਾ ਹੈ ਪੰਜਾਬ ਵਿੱਚ ਕੰਮ ਕਰਨ ਲਈ, ਜਾਂ ਤੁਹਾਨੂੰ ਆਪਣੇ ਰਿਸ਼ਤਿਆਂ ਦੀ ਕਦਰ ਹੈ ਮਾਂ ਪਿਓ ਨਾਲ, ਕਿਉਂਕਿ ਲੋਕ ਨਾ ਜਿਹੜੇ ਪੰਜਾਬ ਤੋਂ ਆਉਂਦੇ ਆ, ਜਦੋਂ ਅਸੀਂ ਪੰਜਾਬ ਵਿੱਚ ਹੁੰਦੇ ਆ ਤਾਂ ਸਾਨੂੰ ਆਪਦੇ ਮਾਂ ਪਿਓ ਦੀ ਕੋਈ ਕਦਰ ਨਹੀਂ ਹੁੰਦੀ, ਭੈਣ ਭਰਾ ਦੀ ਜਾਂ ਰਿਸ਼ਤਿਆਂ ਦੀ ਕੋਈ ਕਦਰ ਨਹੀਂ ਹੁੰਦੀ। ਉਦੋਂ ਤਾਂ ਅਸੀਂ ਚਾਰ ਮਿੰਟ ਤੱਕ ਵੀ ਨਹੀਂ ਰਿਸ਼ਤੇਦਾਰਾਂ ਕੋਲ ਬਹਿੰਦੇ ਜਾਂ ਫਿਰ ਆਪਦੇ ਮਾਂ ਪਿਓ ਕੋਲ ਵੀ ਨਹੀਂ ਦਸ ਮਿੰਟ ਬਹਿੰਦੇ। ਤਾਂ ਸਾਰੀਆਂ ਜਿਹੜੀਆਂ ਕਦਰਾਂ ਰਿਸ਼ਤੇਦਾਰਾਂ ਦੀਆਂ ਜਾਂ ਫਿਰ ਸਾਡੇ ਪਰਿਵਾਰ ਦੀਆਂ, ਉਹਨਾਂ ਦਾ ਮੋਹ ਪਿਆਰ, ਇਹ ਸਾਨੂੰ ਕੀ ਸਾਰਾ ਬਾਹਰ ਆ ਕੇ ਇਹ ਚੀਜ਼ਾਂ ਦਾ ਪਤਾ ਲੱਗਦਾ। ਤਾਂ ਜਿਹੜੀ ਜਿੱਥੋਂ ਜਿਹੜੀ ਕੰਟਰੀ ਤੋਂ ਤੁਸੀਂ ਇੰਨੀਆਂ ਚੀਜ਼ਾਂ ਸਿਖਾਈਆਂ ਨੇ, ਭਾਵੇਂ ਇੱਥੇ ਤੁਹਾਨੂੰ ਕਿਸੇ ਨੇ ਡਾਇਰੈਕਟ ਨਹੀਂ ਸਿਖਾਈਆਂ, ਕਿਸੇ ਗੁਰੂ ਨੇ ਤੁਹਾਨੂੰ ਡਾਇਰੈਕਟਲੀ ਇਹ ਚੀਜ਼ਾਂ ਨਹੀਂ ਸਿਖਾਈਆਂ, ਪਰ ਕਿਤੇ ਨਾ ਕਿਤੇ ਜਿਹੜਾ ਇਹ ਸਟਰਗਲ ਤੁਸੀਂ ਬਾਹਰਲੀ ਦੁਨੀਆ ਦਾ ਦੇਖਿਆ ਤੇ ਇੱਥੋਂ ਇਹ ਸਾਰੀਆਂ ਚੀਜ਼ਾਂ ਤੁਹਾਡੇ ਵਿੱਚ ਆਈਆਂ ਨੇ। ਤਾਂ ਭਾਵੇਂ ਤੁਸੀਂ ਅੱਜ ਕੈਨੇਡਾ ਤੋਂ ਵਾਪਸ ਮੁੜ ਕੇ ਵਧੀਆ ਜ਼ਿੰਦਗੀ ਜਿਉ ਸਕਦੇ ਆ ਬਿਨਾਂ ਕੈਨੇਡਾ ਦੇ, ਪਰ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਮਤਲਬ ਅੱਜ ਹੌਸਲੇ ਨੇ, ਉਹਨਾਂ ਦੇ ਪਿੱਛੇ ਉਹ ਕੈਨੇਡਾ ਵਿੱਚ ਕੀਤਾ ਸਟਰਗਲ, ਉੱਥੋਂ ਦੀਆਂ ਜੋ ਤੁਸੀਂ ਉੱਥੇ ਧੱਕੇ ਖਾਧੇ ਨੇ, ਉਹ ਸਾਰੀਆਂ ਚੀਜ਼ਾਂ ਤੁਹਾਡੇ ਅੰਦਰ ਅੱਜ ਵੀ ਪਈਆਂ ਨੇ। ਤਾਂ ਉਹਨਾਂ ਚੀਜ਼ਾਂ ਦੀ ਮਤਲਬ ਬੇਕਦਰੀ ਨਾ ਕਰਿਆ ਕਰੋ। ਜੋ ਤੁਹਾਨੂੰ ਜਿਹੜੀਆਂ ਚੀਜ਼ਾਂ ਦਿੱਤੀਆਂ ਹੈ ਨਾ, ਮਤਲਬ ਕਿਸੇ ਵੀ ਹਾਲਾਤਾਂ 'ਚੋਂ ਤੁਸੀਂ ਕੁਝ ਸਿੱਖਿਆ, ਤਾਂ ਅੱਜ ਉਹਨਾਂ ਹੀ ਚੀਜ਼ਾਂ ਨੂੰ ਮਾੜੀਆਂ ਕਹੀ ਜਾਓ। ਇੱਕ ਬੰਦਾ ਕੋਈ ਗਰੀਬੀ 'ਚੋਂ ਸਿੱਖਦਾ ਤੇ ਇੱਕ ਟਾਈਮ ਉਹ ਗਰੀਬੀ ਬਾਰੇ ਮਾੜਾ ਬੋਲੀ ਜਾਵੇ ਕਿ ਗਰੀਬ ਲੋਕ ਇੱਦਾਂ ਦੇ ਹੁੰਦੇ ਆ ਜਾਂ ਇੱਦਾਂ ਦਾ ਹੁੰਦਾ, ਤਾਂ ਉਹ ਸੇਮ ਗੱਲ ਹੈ। ਤਾਂ ਆਪਾਂ ਜਿਹੜੀ ਚੀਜ਼ ਚੋਂ ਨਿਕਲ ਕੇ ਗਏ ਆ, ਉਹ ਚੀਜ਼ਾਂ ਨੇ ਆਪਾਂ ਨੂੰ ਬਹੁਤ ਕੁਝ ਸਿਖਾਇਆ, ਤਾਂ ਉਹਨਾਂ ਬਾਰੇ ਇੰਨਾ ਵੀ ਮਾੜਾ ਨਾ ਬੋਲਿਆ ਕਰੋ ਕਿ ਅੱਜ ਤੁਸੀਂ ਮਤਲਬ ਪੰਜਾਬ ਦੇ ਗੁਣ ਗਾਉਣੇ ਮਾੜੀ ਗੱਲ ਨਹੀਂ, ਪਰ ਕੈਨੇਡਾ ਵੀ ਜਾਂ ਅਮਰੀਕਾ ਵੀ ਕੋਈ ਮਾੜੀ ਕੰਟਰੀ ਨਹੀਂ, ਕਿਉਂਕਿ ਇੱਥੇ ਹਰ ਇੱਕ ਬੰਦਾ ਸਟਰਗਲ ਕਰਦਾ ਤੇ ਇੱਥੇ ਹਰ ਇੱਕ ਬੰਦੇ ਨੂੰ ਸਿੱਖਣ ਦਾ ਇੰਨਾ ਮੌਕਾ ਮਿਲਦਾ, ਕਿਉਂਕਿ ਤੁਸੀਂ ਆਪਣੇ ਆਪ ਤੋਂ ਹੀ ਸਿੱਖਦੇ ਆ, ਇੱਥੇ ਤੁਹਾਨੂੰ ਕੋਈ ਨਹੀਂ ਸਿਖਾਉਂਦਾ। ਤਾਂ ਜਿਹੜਾ ਗਿਆਨ ਤੁਸੀਂ ਆਪਣੇ ਆਪ ਤੋਂ ਸਿੱਖ ਸਕਦੇ ਆ ਨਾ, ਉਹ ਕਿਤੋਂ ਨਹੀਂ ਸਿੱਖ ਸਕਦੇ।